ਕਹਿੰਦੇ ਨੇ ਅਰਦਾਸ ਦੇ ਵਿੱਚ ਅਸੀਂ ਕਹਿੰਦੇ ਆ, ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੋ Waheguru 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 ਨਾਮ ਚਿੱਤਾ। ਕਹਿੰਦੇ ਨੇ ਤਿੰਨ ਵਾਰੀ ਕਿਉਂ ਕਹਿੰਦੇ ਆ ਆਪਾਂ? ਇੱਕੋ ਵਾਰੀ ਕਹੋ, ਜਾਂ ਅਸੀਂ ਪੰਜ ਵਾਰੀ ਹਰ ਗੱਲ ਪੰਜ ਵਾਰੀ ਕਰਦੇ ਆ, ਇੱਥੇ ਪੰਜ ਵਾਰੀ ਕਿਉਂ ਨਹੀਂ ਕਿਹਾ ਵੀ ਤਿੰਨ ਵਾਰੀ ਕਿਉਂ ਕਿਹਾ? ਬੜੀ ਮਨ ਵਿੱਚ ਜਿਗਿਆਸਾ ਪੈਦਾ ਹੋਈ ਵੀ ਸੱਚੀ ਗੱਲ ਹੈ, ਤਿੰਨ ਵਾਰੀ ਕਿਉਂ ਕਿਹਾ? ਇੱਕੋ ਵਾਰੀ ਕਹਿ ਦਿੰਦੇ ਸਰਬੱਤ ਖਾਲਸਾ ਜੀ ਕੋ Waheguru ਨਾਮ ਚਿਤ ਆਵੇ। ਕਹਿੰਦੇ ਨਹੀਂ, ਇਹ ਜਿਹੜੇ ਗੁਰਮੁਖਾਂ ਨੇ ਪੰਥ ਨੇ ਰਲ ਕੇ ਅਰਦਾਸ ਬਣਾਈ ਨਾ, ਬੜੇ ਜੀਵਨ ਵਾਲੇ ਸੀ, ਬੜੀ ਪਹੁੰਚੀ ਹੋਈ ਸ਼ਖਸੀਅਤਾਂ ਸੀ। ਜੇ ਉਹ ਰਹਿਤ ਮਰਿਆਦਾ ਦੇ ਸ਼ੁਰੂ ਦੇ ਨਾਮ ਪੜ੍ਹੀਏ ਨਾ, ਬੜੇ ਭਗਤੀ ਭਾਵਨਾ ਵਾਲੇ ਸੀ। ਅੱਜ ਕੱਲ ਤੇ ਮੈਂ ਤੇ ਸੋਚਦਾ ਅਸੀਂ ਤੇ ਬਹੁਤ ਫਾਡੀ ਹਾਂ, ਹਾਲੀ ਬਹੁਤ ਪਿੱਛੇ ਹਾਂ। ਉਹਨਾਂ ਦੀ ਸੋਚ, ਉਹ ਸ਼ਬਦਾਵਲੀ, ਪੰਜ ਮਿੰਟ ਦੀ ਅਰਦਾਸ ਦੇ ਵਿੱਚ ਕਿੰਨਾ ਕੁਝ ਭਰਿਆ ਹੋਇਆ ਤੇ ਕਿੰਨੇ ਗੰਭੀਰ ਸੰਕਲਪ ਨੇ। ਕਹਿੰਦੇ ਨੇ ਜੀ ਅਸਲ ਵਿੱਚ ਸਿਮਰਨ ਹੋ ਹੀ ਤਿੰਨ ਤਰੀਕੇ ਨਾਲ ਸਕਦਾ ਹੈ। Waheguru Waheguru ਨਾਮ ਚਿਤ ਆਵੇ, ਇਹ ਚਿੱਤ ਆਣਾ ਤਿੰਨ ਤਰੀਕਿਆਂ ਨਾਲ ਹੋ ਸਕਦਾ ਹੈ। ਕਿਹੜੇ ਕਿਹੜੇ ਤਿੰਨ ਤਰੀਕੇ ਜੀ? ਪਹਿਲਾ ਮੂੰਹ ਨਾਲ, ਜਿਹੜਾ ਅਸੀਂ ਅਸੀਂ ਸਮਝ ਬੈਠੇ ਹਾਂ ਸਿਰਫ ਮੂੰਹ ਨਾਲ ਹੀ ਹੈ, ਮੂੰਹ ਨਾਲ Waheguru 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 ਕਹਿਣਾ, ਇਹ ਹੈ ਬਚਨਾਂ ਦੇ ਨਾਲ। ਦੂਸਰਾ ਹੈ ਆਪਣੇ ਮਨ ਦੇ ਨਾਲ। ਇੱਕ ਬੜੇ ਹੀ ਪਿਆਰੇ ਸੱਜਣ ਕਹਿੰਦੇ ਸੀ, ਮੇਰਾ ਨਾਂ ਨਹੀਂ ਦੱਸਣਾ, ਮੈਂ ਜਦੋਂ ਉਹਨਾਂ ਦਾ ਉਹ ਮੈਨੂੰ ਗੱਲ ਦੱਸ ਬੈਠੇ ਨਾ, ਤੇ ਮੈਂ ਕਿਹਾ ਜੀ ਮੈਂ ਤੁਹਾਡੀ ਗੱਲ ਸੁਣਾ ਦਿਆਂ ਕਰਾਂ। ਪਹਿਲਾਂ ਕਹਿੰਦੇ ਨਹੀਂ ਸੁਣਾਣੀ ਨਹੀਂ, ਮੈਂ ਤੇ ਗਲਤੀ ਨਾਲ ਤੁਹਾਨੂੰ ਕਹਿ ਦਿੱਤਾ। ਫਿਰ ਕਹਿੰਦੇ ਨੇ ਚਲੋ ਸੁਣਾ ਦਿਓ, ਪਰ ਮੇਰਾ ਨਾਂ ਨਾ ਲੈਣਾ। ਕਹਿੰਦੇ ਜੀ ਮੈਂ ਕਾਰ ਤੋਂ ਉਤਰਦਾ ਵਾਂ ਨਾ, ਤੇ ਮੈਂ ਤੁਰਦਾ ਜਾਂਦਾ ਨਾ, ਤੇ ਮੇਰੇ ਅੰਦਰ Waheguru Waheguru ਹੋਣਾ ਸ਼ੁਰੂ ਹੋ ਜਾਂਦਾ। Waheguru. ਪੌੜੀਆਂ ਚੜ੍ਹਦੇ ਆ ਤੇ Waheguru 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 Waheguru, ਪੌੜੀਆਂ ਉਤਰਦੇ ਆ Waheguru Waheguru Waheguru. ਕੋਈ ਵੀ ਐਕਟੀਵਿਟੀ ਜਿਹੜੀ ਰੈਗੂਲਰ ਇੰਟਰਵਲ ਤੇ ਹੋ ਰਹੀ ਹੈ, ਉਹਦੇ ਨਾਲ ਉਹ ਵੀਰ ਨੂੰ Waheguru ਚੇਤੇ ਆ ਜਾਂਦਾ। ਇੱਕ ਹੈਗਾ ਉੱਦਮ ਨਾਲ, ਯਾਦ ਨਾਲ, ਮਨ ਨਾਲ ਸਿਮਰਨ ਕਰਨਾ ਵੀ ਮੈਂ ਤੁਰ ਰਿਹਾ ਤੇ ਇੱਕ ਪੈਰ ਨਾਲ ਵਾਹ ਕਰਾਂ, ਦੂਜੇ ਨਾਲ ਗੁਰੂ ਕਰਾਂ। ਇੱਕ ਅਵਸਥਾ ਹੈ ਵੀ ਮੈਂ ਨਹੀਂ ਉੱਦਮ ਕਰ ਰਿਹਾ, ਆਪੇ ਹੀ ਹੋ ਰਿਹਾ ਹੈ। ਕੀ ਬਾਤ ਹੈ। ਪਹਿਲਾ ਸਿਮਰਨ ਬਚਨਾਂ ਨਾਲ, ਦੂਜਾ ਮਨ ਦੇ ਨਾਲ। ਵੈਸੇ ਬਾਣੀ ਚ ਆਉਂਦਾ ਹੈ ਮਨ ਬਚ, ਤੇ ਤੀਸਰਾ ਕੀ ਹੈ? ਕਰਮ। ਲਓ ਜੀ, ਬਚਨਾਂ ਨਾਲ ਵੀ ਸਿਮਰਨ ਹੋ ਗਿਆ, ਬੜਾ ਸੌਖਾ ਹੈ, ਮਨ ਨਾਲ ਵੀ ਹੋ ਗਿਆ। ਥੋੜੀ ਅਗਲੀ ਗੱਲ, ਕਰਮਾਂ ਨਾਲ ਸਿਮਰਨ ਕਿਵੇਂ ਹੋਏਗਾ ਜੀ? ਬਹੁਤ ਵਧੀਆ ਜੀ। ਕਰਮਾਂ ਨਾਲ ਸਿਮਰਨ ਹੈ ਕਿ ਮੈਂ ਚੰਗੇ ਕੰਮ ਕਰ ਰਿਹਾ, ਮੈਂ ਟੀਚਰ ਹਾਂ, ਮੈਂ ਆਪਣੀ ਕਲਾਸ ਨੂੰ ਟਾਈਮ ਨਾਲ ਪੜ੍ਹਾ ਰਿਹਾ ਵਾਂ, ਮਿਹਨਤ ਕਰਕੇ ਜਾ ਰਿਹਾ ਘਰੋਂ, ਮੈਂ ਡਿਊਟੀ ਕਰ ਰਿਹਾ, ਉਹਨੂੰ ਪੂਰੇ ਸਮੇਂ ਨਾਲ ਮੈਂ ਆਪਣੀ ਜਿੰਨੀ ਤਨਖਾਹ ਲੈਣਾ ਉਸ ਤੋਂ ਵੱਧ ਉੱਥੇ ਦੇ ਰਿਹਾ, ਫਿਰ ਤੇ ਉਹ ਮੇਰਾ ਜਿਹੜਾ ਕਰਮ ਹੈ ਉਹ ਮੇਰਾ ਸਿਮਰਨ ਹੈ। ਮੈਂ ਦੁਕਾਨਦਾਰ ਹਾਂ, ਮੈਂ ਠੀਕ ਤੋਲ ਰਿਹਾ, ਮੈਂ ਠੱਗੀ ਹੇਰਾ ਫੇਰੀ ਨਹੀਂ ਕਰ ਰਿਹਾ, ਜੋ ਜੈਨੂਅਨ ਕਮਾਈ ਕਰਨੀ ਹੈ ਮੈਂ ਉਹ ਕਰ ਰਿਹਾ।